ਸਰਬੇ ਭਵਤੁ ਸੁਖਿਨঃ ਸੁਸਾਇਟੀ ਅਮਰੋਹ, ਬਲਾਕ ਤਲਵਾੜਾ, ਤਹਿਸੀਲ ਮੁਕੇਰੀਆਂ, ਜ਼ਿਲ੍ਹਾ ਹੁਸ਼ਿਆਰਪੁਰ ਦੇ ਪ੍ਰਧਾਨ ਨਰੇਸ਼ ਠਾਕੁਰ ਅਤੇ ਪ੍ਰੀਤ ਪੈਟਰੋਲੀਅਮ ਦੇ ਮੈਨੇਜਿੰਗ ਡਾਇਰੈਕਟਰ ਸਮਾਜ ਸੇਵੀ ਸ੍ਰੀ ਵਿਨੇ ਡੋਗਰਾ ਜੀ ਦੀ ਅਗਵਾਈ ਹੇਠ 17ਵਾਂ ਖੂਨਦਾਨ ਕੈਂਪ ਅਮਰੋਹ ਪ੍ਰੀਤ ਪੈਟਰੋਲ ਪੰਪ ਤੇ ਲਗਾਇਆ ਗਿਆ, ਜਿਸ ਵਿੱਚ ਇਲਾਕੇ ਦੇ ਲੋਕਾਂ ਵਿੱਚ ਕਾਫੀ ਉਤਸ਼ਾਹ ਪਾਇਆ ਗਿਆ। ਇਸ ਖੂਨਦਾਨ ਕੈਂਪ ਦੇ ਵਿੱਚ ਨੌਜਵਾਨ ਲੜਕੇ ਅਤੇ ਲੜਕੀਆਂ ਅਤੇ ਮਹਿਲਾਵਾਂ ਦੁਆਰਾ ਆਪਣਾ ਲਗਭਗ 150 ਯੂਨਿਟ ਦੇ ਕਰੀਬ ਖੂਨਦਾਨ ਕੀਤਾ ਗਿਆ।
ਸਰ, ਤੁਸੀਂ ਬਲੱਡ ਡੋਨੇਟ ਕਰਕੇ ਆਏ, ਤੁਹਾਨੂੰ ਕਿਸ ਤਰ੍ਹਾਂ ਮਹਿਸੂਸ ਹੋਇਆ ਜੀ?
ਅਸੀਂ ਅੱਜ ਜਿਹੜਾ 24 ਤਰੀਕ ਨੂੰ ਬਲੱਡ ਡੋਨੇਟ ਹੋ ਰਿਹਾ ਇੱਥੇ, ਇਹ ਸਾਨੂੰ ਬਹੁਤ ਅੱਛਾ ਲੱਗਿਆ, ਜੋ ਸਾਡੇ ਇਲਾਕੇ ਦੇ ਵਿੱਚ ਬਹੁਤ ਜ਼ਰੂਰੀ ਸੀਗਾ ਇਹ, ਤੇ ਹਰ ਆਦਮੀ ਨੂੰ ਬਲੱਡ ਡੋਨੇਟ ਕਰਨਾ ਬਹੁਤ ਹੀ ਜ਼ਰੂਰੀ ਹੈ, ਕਿਉਂਕਿ ਇਹ ਇਨਸਾਨ ਹੀ ਇਨਸਾਨ ਦੇ ਕੰਮ ਆਉਂਦਾ ਹੈ।
ਜਿਹੜੀ ਸੰਸਥਾ ਉਪਰਾਲਾ ਕਰ ਰਹੀ ਹੈ, ਇਸ ਸੰਸਥਾ ਦੇ ਕੰਮ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਅਸੀਂ ਬਹੁਤ ਉੱਚੇ ਤੱਕ ਦੇਖ ਰਹੇ ਹਾਂ ਕਿ ਜਿਹੜੀ ਇਹ ਸੰਸਥਾ ਕੰਮ ਕਰ ਰਹੀ ਹੈ, ਹਰ ਬੰਦਾ ਇੱਥੇ ਮਿਲ ਕਰਕੇ ਸਾਰੇ ਬੰਦੇ ਕੰਮ ਕਰ ਰਹੇ ਨੇ। ਅਸੀਂ ਚਾਹੁੰਦੇ ਹਾਂ ਕਿ ਹਰ ਬੰਦੇ ਨੂੰ ਇਸ ਤਰ੍ਹਾਂ ਯਾਨੀ ਕਿ ਇਹ ਅੱਗੇ ਵੱਧ ਕਰਕੇ ਸਹਿਯੋਗ ਕਰਨਾ ਚਾਹੀਦਾ ਆਪਣਾ।
ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜਿਹੜੇ ਬਲੱਡ?
ਨੌਜਵਾਨਾਂ ਨੂੰ ਚਾਹੀਦਾ ਕਿ ਨਸ਼ਿਆਂ ਤੋਂ ਥੋੜਾ ਦੂਰ ਹਟ ਕਰਕੇ ਇਹੋ ਜਿਹੇ ਚੰਗੇ ਕੰਮਾਂ ਦੇ ਵਿੱਚ ਆਪਣਾ ਯੋਗਦਾਨ ਦੇਣ ਔਰ ਆਪਣਾ ਬਲੱਡ ਡੋਨੇਟ ਕਰਨ, ਅੱਛੇ ਕੰਮ ਦੇ ਵਿੱਚ ਪੈਣ, ਖੇਡਾਂ ਵਿੱਚ ਪੈਣ।
Thank you sir.
Okay ਜੀ।
ਇੱਕ ਮਿੰਟ, ਫੋਟੋ। ਸਰ, ਅੱਜ ਦਾ ਕੈਂਪ ਲਗਾਇਆ ਗਿਆ 17ਵਾਂ, ਇਹਦੇ ਬਾਰੇ ਤੁਸੀਂ ਕੀ ਜਾਣਕਾਰੀ ਦਿੰਦੇ ਚਾਹੁੰਦੇ ਹੋ?
ਇਹ ਜੀ 17ਵਾਂ ਬਲੱਡ ਬੈਂਕ ਕੈਂਪ ਅਸੀਂ ਇੱਥੇ ਲਾਇਆ ਹੈ। ਇਹ ਤੋਂ ਪਹਿਲਾਂ ਪਿਛਲੇ ਸਾਲ ਵੀ ਲਾਇਆ ਸੀਗਾ ਜੀ, ਤੇ ਇਸ ਵਾਰ ਅਸੀਂ ਦੋ ਟੀਮਾਂ ਬੁਲਾਈਆਂ ਹੋਈਆਂ, ਇੱਕ ਪਸਰੀਚਾ ਹਸਪੀਟਲ ਤੇ ਇੱਕ ਫੋਰਟਿਸ ਹਸਪੀਟਲ ਜੀ। ਪਿਛਲੀ ਵਾਰੀ 100 ਯੂਨਿਟ ਹੋਇਆ ਸੀਗਾ, ਇਸ ਵਾਰੀ 150 ਯੂਨਿਟ ਦਾ ਲਕਸ਼ਾ ਰੱਖਿਆ ਹੈ ਜੀ। ਤੇ ਕੰਮ ਚੱਲ ਰਿਹਾ, ਮੈਂ ਕਿਹਾ 180, 85, 90 ਦੇ ਨੇੜੇ ਤੇੜੇ ਹੋ ਚੁੱਕੇ ਇਸ ਵੇਲੇ।
ਜੀ ਸਰ, ਕਿਹੜੇ ਬੈਨਰ ਥੱਲੇ ਲਗਾਇਆ ਜਾ ਰਿਹਾ?
ਇਹ ਸਾਡੀ ਜੀ SBSS society ਹੈਗੀ ਹੈ ਜੀ। ਨਰੇਸ਼ ਜੀ ਸਾਡੇ ਪ੍ਰਧਾਨ ਹੈ ਜੀ, ਉਹਨਾਂ ਦੇ ਬੈਨਰ ਥੱਲੇ ਇਹੀ ਲਾਉਂਦੇ ਆ ਬਲੱਡ ਬੈਂਕ ਅਸੀਂ, ਜਿੰਨੇ ਵੀ ਬਲੱਡ ਕੈਂਪ ਲਾਉਂਦੇ ਆ।
ਸਰ, ਨੌਜਵਾਨਾਂ ਨੂੰ ਕੀ ਅਪੀਲ ਕਰੋਗੇ ਤੁਸੀਂ?
ਨੌਜਵਾਨਾਂ ਨੂੰ ਅਪੀਲ ਇਹੀ ਕਰਾਂਗੇ ਜੀ ਵੀ ਆਪਾਂ ਨੂੰ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਸਾਰੇ ਨੇਕ ਕੰਮਾਂ 'ਚ। ਕੈਂਪ, ਖੂਨਦਾਨ ਕਰਨ ਨਾਲ ਕੋਈ ਕਿਸੇ ਦੀ ਸਿਹਤ ਨੂੰ ਕੋਈ ਫਰਕ ਨਹੀਂ ਪੈਂਦਾ, ਸਭ ਜਦ ਕਿ ਉਹਦੇ ਨਾਲ ਖੂਨ ਵਧੀਆ ਹੁੰਦਾ ਹੈ, ਹੋਰ ਵੱਧ ਬਣਦਾ ਹੈ ਖੂਨ ਬੋਡੀ 'ਚ।
ਸਰ, ਤੁਸੀਂ ਅੱਜ ਬਲੱਡ ਡੋਨੇਟ ਕੀਤਾ, ਤੁਹਾਨੂੰ ਕਿਸ ਤਰ੍ਹਾਂ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਜੀ।
ਤੁਸੀਂ ਪਹਿਲੇ ਵੀ ਕਦੀ ਬਲੱਡ ਡੋਨੇਟ ਕੀਤਾ ਜੀ?
ਹਾਂਜੀ, ਹਾਂਜੀ, 2 ਸਾਲ ਪਹਿਲਾਂ ਕੀਤਾ ਸੀ।
ਤੁਹਾਨੂੰ ਕੋਈ ਬਲੱਡ ਡੋਨੇਟ ਕਰਨ ਤੋਂ ਪਹਿਲਾਂ ਕੁਝ ਮਹਿਸੂਸ ਹੋ ਰਿਹਾ ਸੀ?
ਨਹੀਂ, ਕੋਈ ਏਡੀ ਗੱਲ ਨਹੀਂ, ਕਿਉਂਕਿ ਪਹਿਲਾਂ ਵੀ ਦਿੱਤਾ ਹੋਇਆ ਨਾ।
ਪਹਿਲਾਂ ਵੀ ਦਿੱਤਾ ਹੈਗਾ ਜੀ?
ਹਾਂਜੀ, ਹਾਂਜੀ।
ਤੁਸੀਂ ਨੌਜਵਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਤਾਂ ਦੇਖੋ ਜੀ, ਸਾਰੇ ਨੌਜਵਾਨਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਬਲੱਡ ਡੋਨੇਟ ਕਰਨਾ ਚਾਹੀਦਾ ਹੈ, ਕਿਉਂਕਿ ਇਹ ਇੱਕ ਧਰਮ ਦਾ ਕੰਮ ਹੈ।
ਠੀਕ ਹੈ।
ਕਰਨਾ ਚਾਹੀਦਾ ਹੈ।
ਜੀ ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਬਲੱਡ ਬਾਰੇ?
ਹਾਂਜੀ, ਇਹ ਸਾਡੀ ਸੁਸਾਇਟੀ ਦਾ 17ਵਾਂ ਬਲੱਡ ਕੈਂਪ ਹੈ ਜੀ, ਸਰਵੇ ਭਵੰਤੂ ਸੁਖਿਨः ਸੁਸਾਇਟੀ ਰਜਿਸਟਰਡ। ਤੇ ਨੌਜਵਾਨਾਂ 'ਚ ਬਹੁਤ ਉਤਸ਼ਾਹ ਜੀ ਬਲੱਡ ਦੇਣ ਦੇ ਸੰਬੰਧ ਦੇ ਵਿੱਚ। ਤੇ ਮੈਂ ਹਰੇਕ ਨੌਜਵਾਨ ਨੂੰ, ਹਰੇਕ ਤੰਦਰੁਸਤ ਬੰਦੇ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਵੱਧ ਤੋਂ ਵੱਧ ਬਲੱਡ ਡੋਨੇਟ ਕਰੇ।
ਲਗਭਗ ਕਿੰਨਾ ਕੁ ਡੋਨੇਟ ਹੋ ਗਿਆ ਬਲੱਡ?
ਇਹ 70 ਯੂਨਿਟ ਦੇ ਲਗਭਗ ਹੋ ਗਏ।
ਠੀਕ ਹੈ, ਓਕੇ, thank you.